ਨਾਮ ਧਿਆ ਲੈ ਨੀ, ਬੇੜੇ ਪਾਰ ਹੋਣਗੇ ਤੇਰੇ।
ਸਤਿਗੁਰ ਦਾ ਨਾਮ ਧਿਆ ਲੈ ਨੀ, ਬੇੜੇ ਪਾਰ ਹੋਣਗੇ ਤੇਰੇ।
ਬੇਗਮਪੁਰ ਜੋ ਸ਼ਹਿਰ ਦਾ ਵਾਸੀ।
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 ਜੰਮਣ ਮਰਨ ਦੀ ਕੱਟਦਾ ਫਾਂਸੀ।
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 ਬੇਗਮਪੁਰ ਜੋ ਸ਼ਹਿਰ ਦਾ ਵਾਸੀ, ਜੰਮਣ ਮਰਨ ਦੀ ਕੱਟਦਾ ਫਾਂਸੀ।
ਬੇਗਮਪੁਰ ਜੋ ਸ਼ਹਿਰ ਦਾ ਵਾਸੀ, ਜੰਮਣ ਮਰਨ ਦੀ ਕੱਟਦਾ ਫਾਂਸੀ।
ਬੇਗਮਪੁਰ ਜੋ ਸ਼ਹਿਰ ਦਾ ਵਾਸੀ, ਜੰਮਣ ਮਰਨ ਦੀ ਕੱਟਦਾ ਫਾਂਸੀ।
ਬੇਗਮਪੁਰ ਜੋ ਸ਼ਹਿਰ ਦਾ ਵਾਸੀ, ਜੰਮਣ ਮਰਨ ਦੀ ਕੱਟਦਾ ਫਾਂਸੀ।
ਜਨਮਾਂ ਦੇ, ਜਨਮਾਂ ਦੇ, ਜਨਮਾਂ ਦੇ ਗੇੜ ਮੁਕਾ ਲੈ ਨੀ, ਬੇੜੇ ਪਾਰ ਹੋਣਗੇ ਤੇਰੇ।
ਸਤਿਗੁਰ ਦਾ ਨਾਮ ਧਿਆ ਲੈ ਨੀ, ਬੇੜੇ ਪਾਰ ਹੋਣਗੇ ਤੇਰੇ।
ਸਤਿਗੁਰ ਦਾ ਨਾਮ ਧਿਆ ਲੈ ਨੀ, ਬੇੜੇ ਪਾਰ ਹੋਣਗੇ ਤੇਰੇ।
ਸਤਿਗੁਰ ਦਾ ਨਾਮ ਧਿਆ ਲੈ ਨੀ, ਬੇੜੇ ਪਾਰ ਹੋਣਗੇ ਤੇਰੇ।
ਬੇੜੇ ਪਾਰ ਹੋਣਗੇ ਤੇਰੇ।
ਜਗਤ ਪਿਤਾਮਾ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ 648ਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦੀ ਜੋ ਸ਼ਬਦ ਚੌਂਕੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਦਲਵੀਰ ਚੰਦ ਹੋਣੀਂ, ਉਹਨਾਂ ਦੇ ਗ੍ਰਹਿ ਵਿਖੇ ਲਗਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਅੱਜ ਦੀ ਇਸ ਸ਼ਬਦ ਚੌਂਕੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਬੜਾ ਕਰਮਾਂ ਵਾਲਾ, ਬੜਾ ਭਾਗਾਂ ਵਾਲਾ ਉਹ ਟਾਈਮ ਹੁੰਦਾ ਆ ਜਦੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦੀ ਪਵਿੱਤਰ ਜੋਤ ਆ ਜਿਹੜੀ ਉਹ ਘਰ ਦੇ ਵਿੱਚ ਫਿਰਕਾ ਪਾਉਂਦੀ ਆ। ਸੋ ਜਿਨ੍ਹਾਂ ਆਸਾਂ ਨੂੰ, ਕਾਮਨਾਵਾਂ ਨੂੰ ਲੈ ਕੇ, ਉਮੀਦਾਂ ਨੂੰ ਲੈ ਕੇ ਅੱਜ ਦੀ ਇਹ ਸ਼ਬਦ ਚੌਂਕੀ ਭਾਜੀ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਲਗਵਾਈ ਆ, ਪਰਮਾਤਮਾ ਸਦਾ ਹੀ ਕਿਰਪਾ ਕਰੇ। ਕਹਿੰਦੇ ਨੇ ਕਿ ਜੇ ਸਤਿਗੁਰੂ ਰਵਿਦਾਸ ਨਾ ਹੁੰਦਾ ਤਾਂ ਕੋਈ ਸਾਡਾ ਇਤਿਹਾਸ ਨਾ ਹੁੰਦਾ। ਜੇ ਸਤਿਗੁਰ ਰਵਿਦਾਸ ਨਾ ਹੁੰਦਾ ਤੇ ਕੋਈ ਸਾਡਾ ਇਤਿਹਾਸ ਨਾ ਹੁੰਦਾ। ਲੋ ਮਹਿਲਾਂ ਵਿੱਚ ਕੈਦ ਹੀ ਰਹਿੰਦੀ ਤੇ ਕੁੱਲੀਆਂ ਵਿੱਚ ਪ੍ਰਕਾਸ਼ ਨਾ ਹੁੰਦਾ। ਸੋ ਜਗਤ ਪਿਤਾਮਾ ਸਤਿਗੁਰ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਖੁੱਲ੍ਹੇ ਅਸਮਾਨ ਦੇ ਥੱਲੇ ਬੈਠ ਕੇ ਸਾਹ ਲੈ ਰਹੇ ਹਾਂ, ਚੰਗੇ ਪਹਿਰਾਵੇ ਪਹਿਨ ਰਹੇ ਹਾਂ, ਚੰਗਾ ਖਾ ਰਹੇ ਹਾਂ, ਪੀ ਰਹੇ ਹਾਂ, ਸਭ ਉਹਨਾਂ ਦੀ ਬਦੌਲਤ ਆ। ਕਰੇ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ,
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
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 ਮਾਥੇ ਛਤਰ ਧਰੇ ਹੈ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਨੀਚੋਂ ਉੱਚ ਕਰੇ ਮੇਰਾ ਗੋਬਿੰਦ।
ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਨੀਚੋਂ ਉੱਚ ਕਰੇ ਮੇਰਾ ਗੋਬਿੰਦ।
ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਨੀਚੋਂ ਉੱਚ ਕਰੇ ਮੇਰਾ ਗੋਬਿੰਦ।
ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਨੀਚੋਂ ਉੱਚ ਕਰੇ ਮੇਰਾ ਗੋਬਿੰਦ।
ਕਾਹੂ ਸੇ ਨ ਡਰੇ ਹੈ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਨਾਮਦੇਵ ਕਬੀਰ ਤਰਲੋਚਨ, ਨਾਮਦੇਵ ਕਬੀਰ ਤਰਲੋਚਨ।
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 ਸਦਨਾ ਸੈਣ ਤਰੇ ਹੈ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਜਾ ਕੀ ਜੋਤ ਜਗਤ ਕੋ ਲਾਗੇ, ਜਾ ਕੀ ਜੋਤ ਜਗਤ ਕੋ ਲਾਗੇ।
ਜਾ ਕੀ ਜੋਤ ਜਗਤ ਕੋ ਲਾਗੇ, ਜਾ ਕੀ ਜੋਤ ਜਗਤ ਕੋ ਲਾਗੇ।
ਜਾ ਕੀ ਜੋਤ ਜਗਤ ਕੋ ਲਾਗੇ, ਜਾ ਕੀ ਜੋਤ ਜਗਤ ਕੋ ਲਾਗੇ।
ਜਾ ਕੀ ਜੋਤ ਜਗਤ ਕੋ ਲਾਗੇ, ਜਾ ਕੀ ਜੋਤ ਜਗਤ ਕੋ ਲਾਗੇ।
ਤਾ ਬਲ ਤੂੰ ਹੀ ਟਰੇ ਹੈ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਹਰ ਜੀਉ ਸਭੇ ਕਰੇ ਹੈ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ, ਤੁਧ ਬਿਨ ਕੌਣ ਕਰੇ?
ਕੌਣ ਕਰੇ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ ਜੈਕਾਰਾ ਕਾਂਸ਼ੀ ਵਾਲੇ ਸਤਿਗੁਰ ਜੀ ਦਾ।
ਅਮਰ ਹੈ। ਬੋਲ ਸਾਚੇ ਦਰਬਾਰ ਕੀ ਜੈ।